ਫਾਸਟਵੇ ਨੈਟਵਰਕ ਵੱਲੋਂ ਆਪਣੇ ਦਰਸ਼ਕਾਂ ਨੂੰ ਵੱਖ-ਵੱਖ ਧਾਰਮਿਕ ਸਥਾਨਾਂ ਤੋਂ ਘਰ ਬੈਠੇ ਦਰਸ਼ਨ ਕਰਵਾਏ ਜਾ ਰਹੇ ਹਨ। ਇਸੇ ਤਹਿਤ ਹੀ ਅੰਮ੍ਰਿਤਸਰ ਮੰਦਿਰ ਮਾਤਾ ਲਾਲ ਦੇਵੀ, ਮਾਡਲ ਟਾਊਨ, ਰਾਣੀ ਕਾ ਬਾਗ ਤੋਂ ਰੋਜ਼ਾਨਾ ਹੀ ਸਵੇਰੇ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਕੀਤਾ ਜਾ ਰਿਹਾ ਹੈ। ਇਸ ਦੇ ਤਹਿਤ ਹੀ ਹੁਣ ਇਸ ਪ੍ਰਸਾਰਣ ਨੂੰ ਐਚਡੀ ਕੁਆਲਿਟੀ ਨਾਲ ਸੰਗਤਾਂ ਘਰ ਬੈਠ ਕੇ ਇਸ ਦਾ ਆਨੰਦ ਮਾਣ ਸਕਦੀਆਂ ਹਨ। ਫਾਸਟਵੇ ਨੈਟਵਰਕ ਵੱਲੋਂ ਮੰਦਿਰ ਮਾਡਲ ਟਾਊਨ ਵਿਖੇ ਐਚਡੀ ਕੁਆਲਿਟੀ ਦੇ ਕੈਮਰੇ ਲਗਾਏ ਗਏ ਹਨ, ਜਿਸ ਨਾਲ ਹੁਣ ਪਿਕਚਰ ਕੁਆਲਿਟੀ ਹੋਰ ਵਧੀਆ ਹੋ ਗਈ ਹੈ। ਇਸ ਮੌਕੇ ਮੰਦਿਰ ਦੇ ਪ੍ਰਧਾਨ ਵਿਕਰਮ ਸ਼ਰਮਾ ਨੇ ਫਾਸਟਵੇ ਨੈਟਵਰਕ ਦਾ ਧੰਨਵਾਦ ਕੀਤਾ ਅਤੇ ਉਹਨਾਂ ਨੇ ਆਖਿਆ ਕਿ ਪਿਛਲੇ ਲੰਮੇ ਸਮੇਂ ਤੋਂ ਚੈਨਲ ਵੱਲੋਂ ਮੰਦਿਰ ਤੋਂ ਲਾਈਵ ਟੈਲੀਕਾਸਟ ਕੀਤਾ ਜਾ ਰਿਹਾ ਹੈ, ਪਰ ਹੁਣ ਜਿਹੜਾ ਫਾਸਟਵੇ ਚੈਨਲ ਵੱਲੋਂ ਐਚਡੀ ਕੁਆਲਿਟੀ ਦਾ ਕੈਮਰੇ ਲਗਾਏ ਗਏ ਹਨ, ਇਸ ਲਈ ਉਹ ਸਮੂਹ ਫਾਸਟਵੇ ਮੈਨੇਜਮੈਂਟ ਦਾ ਧੰਨਵਾਦ ਕਰਦੇ ਹਨ। ਇਸ ਮੌਕੇ ਜਗਤ ਗੁਰੂ ਸਵਾਮੀ ਸ਼੍ਰੀ ਅਸ਼ਨੀਲ ਜੀ ਮਹਾਰਾਜ ਨੇ ਫਾਸਟਵੇ ਨੈਟਵਰਕ ਦੀ ਸਮੂਹ ਮੈਨੇਜਮੈਂਟ ਦਾ ਧੰਨਵਾਦ ਕੀਤਾ।
ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਫਾਸਟਵੇ ਦੀ ਪੂਰੀ ਟੀਮ ਨੂੰ, ਬੱਬੀ ਭਾਜੀ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਆ ਕਿ ਜਿਨ੍ਹਾਂ ਦੇ ਸਦਕੇ ਅੱਜ ਪਰਮ ਪੂਜਯ ਮਾਤਾ ਲਾਲ ਦੇਵੀ ਦੇ ਮੰਦਿਰ ਵਿੱਚ H D camera, H D quality ਸ਼ੁਰੂ ਕੀਤੀ ਆ, ਜਿਹੜੇ ਕਿ ਸੰਗਤ ਨੂੰ ਹੋਰ ਵਧੀਆ ਕੁਆਲਿਟੀ ਮਿਲੇਗੀ, ਐਚ ਡੀ ਕੁਆਲਿਟੀ। ਇਹਨਾਂ ਇਹ ਬੱਬੀ ਭਾਜੀ ਦਾ ਤੇ ਉਹਨਾਂ ਦੀ ਪੂਰੀ ਟੀਮ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਜੈ ਮਾਤਾ ਦੀ। ਪਰਮ ਪੂਜਯ ਮਾਤਾ ਲਾਲ ਦੇਵੀ ਟਰਸਟ, ਰਾਣੀ ਕਾ ਬਾਗ, ਮਾਡਲ ਟਾਊਨ, ਅੰਮ੍ਰਿਤਸਰ ਤੋਂ ਅੱਜ ਫਾਸਟਵੇ ਵਾਲਿਆਂ ਨੇ, ਰਾਜੂ ਭਾਜੀ ਦੀ ਪੂਰੀ ਟੀਮ ਨੇ, ਬੱਬੀ ਭਾਜੀ ਦੀ ਪੂਰੀ ਟੀਮ ਨੇ ਅੱਜ ਮ- ਮਾਡਲ ਟਾਊਨ ਦੇ ਵਿੱਚ ਮਾਤਾ ਜੀ ਦੇ ਮੰਦਰ ਪੰਜਾਬ ਦਾ ਸਭ ਤੋਂ ਪਹਿਲਾ ਕੈਮਰਾ ਵਾਈਫਾਈ ਇੰਟਰਨੈਟ ਦਾ ਅੱਜ ਮਾਤਾ ਜੀ ਦੇ ਮੰਦਰ 'ਚ ਗਿਫਟ ਕੀਤਾ ਗਿਆ ਹੈ। ਹਾਂਜੀ, ਅਸੀਂ ਫਾਸਟਵੇ ਵਾਲੀ ਸਾਰੀ ਟੀਮ ਦਾ, ਬੱਬੀ ਭਾਜੀ ਦਾ, ਖਾਸ ਕਰਕੇ ਬੱਬੀ ਭਾਈ ਨੇ ਸਾਡੇ ਨਾਲ ਬੜੀ ਮਦਦ ਕੀਤੀ, ਸਾਡੀ ਸਾਡੇ ਟਰਸਟ ਦੀ ਮਦਦ ਕੀਤੀ। ਅਸੀਂ ਇਹਨਾਂ ਦਾ ਧੰਨਵਾਦ ਕਰਨੇ ਆ ਔਰ ਪੂਰੀ ਟੀਮ ਦਾ ਧੰਨਵਾਦ ਕਰਨੇ ਆ ਕਿ ਜ- ਜਿਹੜਾ ਸਾਨੂੰ ਇਹ ਕੈਮਰਾ ਦਿੱਤਾ ਹੈ, ਗਿਫਟ ਕੀਤਾ ਹੈ। ਬੜਾ ਬੜਾ ਧੰਨਵਾਦ ਤੁਹਾਡਾ। ਸ਼ਹਿਰ ਵਾਸੀਆਂ ਨੂੰ ਅਸੀਂ ਬੇਨਤੀ ਬੇਨਤੀ ਵੀ ਕਰਨੇ ਆ ਔਰ ਔਰ ਉਹਨਾਂ ਨੂੰ ਇਹ ਵੀ ਮੈਸੇਜ ਦਿੰਦੇ ਆ ਕਿ ਆਪਣੇ ਘਰਾਂ ਦੇ ਵਿੱਚ ਹੁਣ ਤੁਸੀਂ H D wifi live internet ਦੇ ਉੱਤੇ ਜਿਹੜਾ ਵਾਈਫਾਈ ਕੈਮਰਾ ਲੱਗਾ ਹੈ, ਉਹਦੇ ਰਾਹੀਂ ਤੁਸੀਂ ਆਪਣੇ ਟੀਵੀ ਦੇ ਉੱਤੇ ਕਲੈਰਿਟੀ ਦੇ ਨਾਲ ਬੜਾ ਵਧੀਆ ਤੁਸੀਂ ਮਾਤਾ ਜੀ ਦੇ ਮੰਦਰ ਦਾ ਪ੍ਰੋਗਰਾਮ ਬੜਾ ਵਧੀਆ ਦੇਖ ਸਕਦੇ ਹੋ ਤੁਸੀਂ।